Aone Punjabi ਨਿਡਰ, ਨਿਰਪੱਖ ਤੇ ਨਵੀਂ ਸੋਚ, ਮੈਂ ਤੁਹਾਡਾ ਦੋਸਤ ਸੋਮ ਸਹੋਤਾ ਤੋਂ ਲੈ ਕੇ ਹਾਜ਼ਰ ਹਾਂ ਕਰੰਟ ਇਸ਼ੂ। ਕਰੰਟ ਇਸ਼ੂ ਲਈ ਚੱਲਦੇ ਸੰਗਰੂਰ। ਦੋਸਤੋ, ਜਿੱਥੇ ਲੋਕਾਂ ਨੇ ਬੜੀ ਖੁਸ਼ੀ-ਖੁਸ਼ੀ ਵੋਟਾਂ ਪਾਈਆਂ ਨੇ, ਉੱਥੇ ਹੀ ਅਜਿਹੀਆਂ ਖਬਰਾਂ ਵੀ ਆ ਰਹੀਆਂ ਨੇ ਕਿ ਬਹੁਤ ਸਾਰੇ ਇਹੋ ਜਿਹੇ ਪਰਿਵਾਰ ਨੇ ਜਿਨ੍ਹਾਂ ਨੇ ਵੋਟ ਪਾਈ ਨਹੀਂ ਔਰ ਨੋਟਾ ਦਾ ਬਟਨ ਦਬਾ ਕੇ ਆਪਣੀ ਨਾਰਾਜ਼ਗੀ ਜਿਹੜੀ ਹੈ ਉਹ ਜ਼ਾਹਿਰ ਕੀਤੀ ਹੈ। ਪੈਂਹਠ ਪਰਿਵਾਰ ਅਜਿਹੇ ਨੇ ਜਿਨ੍ਹਾਂ ਨੇ ਨੋਟਾ ਦਾ ਬਟਨ ਦਬਾਇਆ ਔਰ ਆਪਣੀ ਨਾਰਾਜ਼ਗੀ ਜ਼ਾਹਿਰ ਕੀਤੀ ਹੈ। ਕਿੱਥੋਂ ਦੇ ਇਹ ਲੋਕ ਨੇ ਔਰ ਕੀ ਹੈ ਪੂਰੀ ਖਬਰ, ਆਪਾਂ ਚੱਲਦੇ ਹਾਂ ਜੀ ਸੰਗਰੂਰ, ਜਿੱਥੋਂ ਜਗਤਾਰ ਬਾਬਾ ਜੀ ਸਾਡੇ ਨਾਲ ਜੁੜ ਚੁੱਕੇ ਨੇ। ਬਾਬਾ ਜੀ, ਕੀ ਅਪਡੇਟ ਹੈ?
ਹਾਂਜੀ ਮੈਂ ਸੋਮ ਜੀ, ਜਿਵੇਂ ਅੱਜ ਤੀਹ ਤਰੀਕ ਦਾ ਲੋਕਾਂ ਨੂੰ ਬਹੁਤ ਇੰਤਜ਼ਾਰ ਸੀ ਵੀ ਜ- ਜਿਹੜਾ ਇਲੈਕਸ਼ਨਾਂ ਦਾ ਵੋਟਾਂ ਪਾਉਣ ਦਾ, ਤੇ ਹਰੇਕ ਪਿੰਡ ਦੇ ਵਿੱਚ ਅਸੀਂ ਨੇ ਦੇਖਿਆ ਹੈਗਾ ਵੀ ਬਹੁਤ ਜ਼ਿਆਦਾ ਵੀ ਇੱਕ ਅ, ਵਿਆਹ ਤੋਂ ਵੀ ਵੱਧ ਜਿਹੜਾ ਮਾਹੌਲ ਹੈਗਾ ਬਣਿਆ ਹੋਇਆ ਹੈਗਾ ਇਲੈਕਸ਼ਨਾਂ ਨੂੰ ਲੈ ਕੇ, ਤੇ ਹਰੇਕ ਲੰਮੀਆਂ ਲੰਮੀਆਂ ਕਤਾਰਾਂ ਦੇਖੀਆਂ ਗਈਆਂ ਨੇ ਪਿੰਡਾਂ ਦੇ ਵਿੱਚ, ਤੇ ਸਿਕਿਉਰਿਟੀ ਦੇ ਵੀ ਜਿਹੜੇ ਪੁਖਤਾ ਪ੍ਰਬੰਧ ਦੇਖੇ ਗਏ ਨੇ। ਪੂਰੇ ਅਮਨ ਸ਼ਾਂਤੀ ਨਾਲ ਜਿਹੜੀ ਹੈਗੀ VOTING ਹੋ ਰਹੀ ਹੈਗੀ ਫਿਲਹਾਲ।
ਜੀ।
ਤੇ ਚਾਰ ਉਹ ਤੋਂ ਬਾਅਦ ਚਾਰ ਵਜੇ ਤੋਂ ਬਾਅਦ ਜਿਹੜਾ ਗੇਟ ਹੈਗਾ ਬੰਦ ਕੀਤਾ ਜਾਊਗਾ। ਜੇਕਰ ਇੱਥੇ ਜ਼ਿਲ੍ਹਾ ਸੰਗਰੂਰ ਦਾ ਇੱਕ ਪਿੰਡ ਹੈ ਜੀ ਖੇੜੀ, ਖੇੜੀ ਦੇ ਵਿੱਚ ਦਲਿਤ ਪਰਿਵਾਰ ਨੇ ਜੀ ਪੈਂਹਠ ਟੋਟਲ।
ਜੀ।
ਟੋਟਲ ਪੈਂਹਠ ਪਰਿਵਾਰਾਂ ਨੇ, ਜਾਣੀ ਆਪਣਾ ਮਸ਼ੀਨ ਤਾਂ ਨਹੀਂ ਹੈਗੀ, ਉਹਦੇ ਤੇ ਇੱਕ ਅਹ, ਉਮੀਦਵਾਰਾਂ ਦੇ ਨਾਵਾਂ ਤੋਂ ਬਾਅਦ ਲਿਖਿਆ ਹੋਇਆ ਵੀ ਮੇਰਾ ਵੋਟ ਕਿਸੇ ਨੂੰ ਵੀ ਨਹੀਂ।
ਜੀ।
ਤੇ ਪੈਂਹਠ ਪਰਿਵਾਰਾਂ ਦੇ ਲੋਕਾਂ ਨੇ ਸਰਕਾਰ ਪ੍ਰਤੀ ਨਾਰਾਜ਼ਗੀ ਜ਼ਾਹਰ ਕਰਦਿਆਂ ਆਪਣਾ ਅਹ, ਨੋਟਾ ਵੀ ਕਹਿ ਸਕਦੇ ਹਾਂ ਵੀ ਨੋਟਾ ਦਾ ਇਸਤੇਮਾਲ ਕੀਤਾ ਜੀ।
ਮਤਲਬ ਉਹਨਾਂ ਦੇ ਕਿਸੇ ਵੀ ਪਾਰਟੀ ਨੇ ਕੋਈ ਸੁਣਵਾਈ ਨਹੀਂ ਕੀਤੀ, ਇਸ ਕਰਕੇ ਉਹਨਾਂ ਨੇ ਕੋਈ ਵੀ ਕੈਂਡੀਡੇਟ ਚੁਣਨਾ ਪਸੰਦ ਨਹੀਂ ਕੀਤਾ।
ਬਿਲਕੁਲ ਜੀ, ਉਹਨਾਂ ਨੇ ਇਹ ਉਹਨਾਂ ਦੀ ਜਿਹੜੀ ਨਾਰਾਜ਼ਗੀ ਹੈ ਕਿ ਉਹਨਾਂ ਦੀ ਇਹੀ ਹੈ ਵੀ ਚਾਹੇ ਕਾਂਗਰਸ ਸਰਕਾਰ ਆਈ ਹੈ ਜਾਂ ਪਹਿਲਾਂ ਅਕਾਲੀ ਸਰਕਾਰ ਸੀ, ਇਹਨਾਂ ਨੂੰ ਜਿਹੜੇ ਕੋਈ ਪਲਾਟਾਂ ਦਾ ਵਾਅਦਾ ਕੀਤਾ ਸੀ, ਪਲਾਟ ਕਹਿੰਦੇ ਵੀ ਸਾਨੂੰ ਦਵਾਉਣੇ ਦਾ ਕੀ ਸੀ, ਜਿਹੜੇ ਹੈਗੇ ਸੀ ਕੁਛ ਕੁ ਕਬਜ਼ੇ ਕੀਤੇ ਹੋਏ ਸੀ ਉਹ ਵੀ ਇਹਨਾਂ ਤੋਂ ਹਟਵਾ ਲਏ ਗਏ ਨੇ, ਜਿਹਦੇ ਕਰਕੇ ਇਹਨਾਂ ਨੇ ਬਹੁਤ ਵੱਡਾ ਇਹ ਜਿਹੜਾ ਸਟੈਪ ਹੈਗਾ ਇਹ ਇਸ ਵਾਰ ਚੱਕ ਕੇ ਸਰਕਾਰ ਨੂੰ ਦੱਸਿਆ ਹੈਗਾ ਵੀ ਅਸੀਂ ਵੀ ਅਹ, ਪਿੰਡ ਦੇ ਵਸਨੀਕ ਆਂਗੇ ਤੇ ਸਾਡੀ ਜਿਹੜੀ ਨਾਰਾਜ਼ਗੀ ਹੈਗੀ ਅ, ਸਾਡੀ ਇਹੀ ਹੈਗੀ ਵੀ ਅਸੀਂ ਕਿਸੇ ਨੂੰ ਵੀ ਸਰਪੰਚ ਨਹੀਂ ਚੁਣਾਂਗੇ।
ਲੇਕਿਨ ਬਾਬਾ ਜੀ, ਕਿਸੇ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਿਆ?
ਜੀ, ਉੱਥੇ ਬਹੁਤ ਪਰਿਵਾਰਾਂ ਦੇ ਸਾਡੇ ਚਾਰ ਪੰਜ ਅਹ, ਜਿਹੜੇ ਮੈਂਬਰ ਸੀ ਉੱਥੇ, ਉਹਨਾਂ ਨਾਲ ਗੱਲਬਾਤ ਕੀਤੀ ਹੈ ਕਿ ਉਹਨਾਂ ਨੇ ਵੀ ਇਹੀ ਗੱਲਬਾਤ ਦੱਸੀ ਹੈ ਕਿ ਵੀ ਸਰਕਾਰ ਕਦੇ ਕਾਂਗਰਸ ਦੀ ਆਉਂਦੀ ਹੈ, ਕਦੇ ਅਕਾਲੀ ਦਲ ਦੀ ਆਉਂਦੀ ਹੈ, ਕਿ ਵੀ ਸਾਨੂੰ ਜਿਹੜੇ ਅਹ, ਹਰ ਵਾਰੀ ਸਾਤੋਂ ਵੋਟਾਂ ਲਈਆਂ ਜਾਂਦੀਆਂ ਨੇ ਤੇ ਜਿਹੜੇ ਅਹ, ਸਰਪੰਚ ਹੁਣ ਖੜੇ ਹੋਏ ਨੇ ਉਹ ਅਕਾਲੀ ਦਲ ਦੇ ਨੇ ਜਾਂ ਕਾਂਗਰਸ ਦੇ ਨੇ, ਵੀ ਉਹ ਵੀ ਉਹਨਾਂ ਪਾਰਟੀਆਂ ਨਾਲ ਜੁੜੇ ਹੋਏ ਨੇ। ਵੀ ਸ਼ੁਰੂਆਤ ਇੱਥੇ ਹੀ ਹੁੰਦੀ ਹੈ ਕਿ ਪਿੰਡ ਦੇ ਵਿੱਚੋਂ ਪਿੰਡ ਦੇ ਵਿੱਚੋਂ ਰਿਪੋਰਟਾਂ ਜਾਂਦੀਆਂ ਨੇ ਵੀ ਇਹਨਾਂ ਦਾ ਕਬਜ਼ਾ ਕੀਤਾ ਹੋਇਆ ਜੀ ਅਹ ਸ਼ਾਮਲਾਟ ਦੇ ਵਿੱਚ ਜਾਂ ਕੁਛ ਵੀ, ਪਰ ਇਹ ਆਪਦਾ ਅਧਿਕਾਰ ਕਹਿੰਦੇ ਨੇ ਵੀ ਜਿਹੜਾ ਕੋਈ ਤੇਤੀ ਪਰਸੈਂਟ ਇਹਨਾਂ ਦਾ ਬਣਦਾ ਹੈਗਾ ਵੀ ਸਾਨੂੰ ਉਹ ਤਾਂ ਦਿੱਤਾ ਜਾਵੇ। ਉਹ ਦੇਣ ਦੀ ਬਜਾਏ ਇਹ ਜਿਹੜਾ ਉਹਨਾਂ ਤੋਂ ਅਹ, ਜਿਹੜਾ ਪਹਿਲਾਂ ਕਬਜ਼ੇ ਕੀਤੇ ਹੋਏ ਸੀ, ਲੋਕਾਂ ਦੇ ਘਰ ਢਹਾਏ ਗਏ ਪਿਛਲੇ ਦੋ ਸਾਲ ਪਹਿਲਾਂ, ਸਾਲ ਪਹਿਲਾਂ, ਤੇ ਉਸ ਕਰਕੇ ਸਾਰੇ ਜਿਹੜੇ ਇਹ ਪੈਂਹਠ ਪਰਿਵਾਰ ਨੇ, ਇਹਨਾਂ ਨੇ ਸਾਰਿਆਂ ਨੇ ਇਕਜੁੱਟ ਹੋ ਕੇ ਆਪਣੀ ਜਿਹੜੀ ਵੋਟ ਦਾ ਕਿਸੇ ਵੋਟ ਪਾਈ ਹੈਗੀ, ਪਰ ਉਹ ਇੱਕ ਤਰ੍ਹਾਂ ਦਾ ਨੋਟਾ ਦਾ ਬਟਨ ਦਾ ਜਿਹੜਾ ਉਹ ਇਸਤੇਮਾਲ ਕੀਤਾ, ਨੋਟਾ ਤੇ ਮੋਹਰ ਲਗਾਈ ਹੈ। ਜੀ ਸਰ।
ਸੋ ਬਾਬਾ ਜੀ ਨੇ ਅਲੱਗ-ਅਲੱਗ ਲੋਕਾਂ ਨਾਲ ਗੱਲਬਾਤ ਕੀਤੀ ਹੈ, ਕੀ ਗੱਲਬਾਤ ਕੀਤੀ ਹੈ ਸੁਣੋ ਤੁਸੀਂ।
ਮਨਜੀਤ ਕੌਰ ਜੀ।
ਹਾਂਜੀ, ਕਿਉਂ ਲਾਈ ਹੈ ਸੋਨੇ
ਇਹ ਸਾਡੇ ਅਸੀਂ ਤਾਂ ਨੋਟਾਂ ਤੇ ਮੋਹਰ ਲਗਾਈ ਹੈਗੀ। ਸਾਡੇ ਜਿਹੜੇ ਪਲਾਟ ਦਿੱਤੇ ਗਏ ਸੀ ਸਾਨੂੰ, ਸਰਕਾਰੀ ਪਲਾਟ, ਸਾਡੇ ਹੱਕ ਤੇ ਬੋਲਦੇ ਨੇ, ਨਾਮ ਨੇ ਸਾਡੇ, ਉਹ ਸਾਥੋਂ ਖੋਹੇ ਜਾ ਰਹੇ ਨੇਗੇ। ਉਹ ਸਾਨੂੰ ਦੇ ਨਹੀਂ ਰਹੇ, ਸਾਡੇ ਪਿੰਡ ਦੇ ਸਾਥ ਪਿੰਡ ਦੇ ਖੋਹ ਰਹੇ।
ਹਾਂਜੀ,
ਸਾਡਾ ਤਾਂ ਕਲੋਨੀ ਦਾ ਹੱਲ ਹੋ ਜੇ, ਸਾਨੂੰ ਤਾਂ ਕੁਛ ਨਹੀਂ ਚਾਹੀਦਾ। ਪਲਾਟਾਂ ਦਾ ਕੰਮ ਸਾਡਾ ਬਣ ਜੇ।
ਕਿੰਨੇ ਲੋਕਾਂ ਨੇ ਪਾਈਆਂ ਤੁਸੀਂ ਵੋਟਾਂ ਉਹਦੇ ਕਾਟਾ ਕਾਟੀ ਵਾਲੇ ਨਿਸ਼ਾਨ ਦੇ ਉੱਤੇ ਕਿੰਨੇ ਜਣੇ ਨੇ?
ਪਰਿਵਾਰ ਦੇ
ਸਾਰਿਆਂ ਨੇ, ਸਾਰੇ ਪਰਿਵਾਰ ਨੇ ਪਾਈਆਂ ਨੇ।
ਦੱਸੋ ਨਾ, ਜਿਵੇਂ ਪਹਿਲਾਂ ਦੱਸ ਰਹੇ ਸੀ।
ਤੁਹਾਡੇ ਬੇਟੇ ਨੇ, ਬੇਟੀ ਨੇ, ਸਾਰਾ ਪਰਿਵਾਰ
ਹਾਂ, ਸਾਰੇ ਸਾਰੇ ਪਰਿਵਾਰ ਦਾ ਨਾਮ ਮੁੰਡੇ ਦਾ ਜੀ, ਹਾਂ, ਗਗਨਦੀਪ।
ਕਹਿਣਾ ਅਸੀਂ ਇਹੀ ਕਹਿਣਾ ਚਾਹੁੰਦੇ ਜੀ, ਜਿਹੜੇ ਸਾਨੂੰ ਉੱਨੀ ਸੌ ਛਿਹੱਤਰ ਤੋਂ ਲੈ ਕੇ ਪਲਾਟ ਦਿੱਤੇ ਗਏ ਸੀ ਅੱਸੀ ਤੱਕ, ਅੱਸੀ ਦੇ ਵਿੱਚ ਮਤਲਬ ਸਾਨੂੰ ਅਲਾਟ ਹੋਏ, ਉਹ ਇੰਤਕਾਲ ਜਮ੍ਹਾਂਬੰਦੀਆਂ ਸਭ ਕੁਝ ਸਾਡੇ ਨਾਂ ਹੋਇਆ। ਅੱਜ ਤੱਕ ਸਾਡਾ ਕੋਈ ਵੀ ਸਰਕਾਰ ਮਸਲਾ ਕਿਸੇ ਵੀ ਤਰਫ ਦਾ ਸਾਡੇ ਕਿੰਨਿਓ ਸਹੀ ਨਹੀਂ ਕਰ ਰਹੇ, ਕਿਸੇ ਵੀ ਗੱਲ ਤੇ ਸਾਡੇ ਨਾਲ ਸਹਿਮਤ ਨਹੀਂ ਹੈਗੇ। ਪੰਜ ਸਾਲ ਪਹਿਲਾਂ ਸਾਡੇ ਨਾਲ ਸਰਕਾਰ ਨੇ ਧੱਕਾ ਕੀਤਾ ਗਿਆ ਤੇ ਹੁਣ ਵੀ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਹੈ। ਅਸੀਂ ਇਹ ਇਹੀ ਕਹਿਣਾ ਚਾਹੁੰਦੇ ਹਾਂ, ਸਰਕਾਰ ਤੋਂ ਮੰਗ ਕਰਨਾ ਚਾਹੁੰਦੇ ਵੀ ਸਾਡੀ ਇਹ ਮੰਗਾਂ ਨੂੰ ਦੇਖ ਕੇ, ਜਾਇਜ਼ ਰੱਖ ਕੇ ਤੇ ਜਿੰਨੇ ਵੀ ਅਸੀਂ ਲੋੜਵੰਦ ਆ ਸਾਨੂੰ ਇਹ ਪਲਾਟ ਦਿੱਤੇ ਜਾਣ। ਬਲਕਿ ਸਰਕਾਰ ਤਾਂ ਇਹ ਐਲਾਨ ਕਰਦੀ ਆ ਕਿ ਅਸੀਂ ਦਸ ਦਸ ਮਰਲੇ ਪਲਾਟ ਦੇਵਾਂਗੇ, ਪਰ ਸਰਕਾਰ ਸਾਨੂੰ ਦਿੱਤੇ ਹੋਏ ਪਲਾਟ ਵੀ ਖੋਹ ਰਹੀ ਹੈ। ਕਿਉਂ ਖੋਹ ਰਹੀ ਹੈ?
ਕਿੰਨੇ ਕੁ ਲੋਕਾਂ ਨੇ ਤੁਹਾਨੇ ਨੋਟਾਂ ਦੇ ਮੋਹਰ ਲਾਈ ਹੈ?
ਨੋਟਾਂ ਦੇ ਜਿੰਨੇ ਵੀ ਅਸੀਂ ਜਿੰਨੇ ਸਾਡੇ ਉੱਥੇ ਪਰਿਵਾਰ ਨੇਗੇ, ਕਲੋਨੀ ਵਾਲੇ ਜਿੰਨੇ ਵੀ ਪਲਾਟ ਨੇ, ਸਾਡੇ ਪੈਂਹਠ ਪਰਿਵਾਰਾਂ ਸੀ, ਸਾਰਿਆਂ ਨੇ ਨੋਟਾਂ ਦਾ ਬਟਨ ਦੱਬਿਆ ਜੀ।
ਅਸੀਂ ਵੀ ਇਹੀ ਕੁਝ ਕਹਿਣਾ ਚਾਹੁੰਦੇ ਜੀ, ਸਾਡੇ ਪਲਾਟ ਸਾਨੂੰ ਮਿਲਣੇ ਚਾਹੀਦੇ ਨੇ ਜੀ। ਅਸੀਂ ਸਾਰਿਆਂ ਨੇ ਉਸੇ ਤੇ ਮੋਹਰਾਂ ਲਾਈਆਂ ਨੇ।
ਕਾਟੀਆਂ ਨਿਸ਼ਾਨ ਤੇ ਤਾਂ ਪਹਿਲਾਂ ਤੋਂ ਵੀ ਲਾਉਂਦੇ ਆ ਜੀ, ਵੱਡੀਆਂ ਵੋਟਾਂ 'ਚ ਵੀ ਲਾਏ ਨੇ, ਹੁਣ ਵੀ ਲਾਏ ਨੇ ਜੀ। ਠੀਕ ਹੈ ਜੀ, ਸਾਡੇ ਮਸਲੇ ਹੱਲ ਨਹੀਂ ਹੁੰਦੇ। ਇਹ ਜਿਹੜੇ ਇੱਥੇ ਦੇ ਧਨਾੜ ਚੌਧਰੀ ਨੇ ਆਪਦੀ ਉਹ ਵੋਟਬੰਦੀ ਬੈਂਕ ਵੋਟ ਕਰਕੇ ਲਿਜਾਂਦੇ ਨੇ। ਮੰਨ ਲਓ ਗਰੀਬ ਕੋ ਨਸ- ਕਿਸੇ ਨੂੰ ਨਸ਼ਾ ਦਿੱਤਾ, ਕਿਸੇ ਨੂੰ ਭੁੱਕੀ ਦਿੱਤੀ, ਕਿਸੇ ਨੂੰ ਪੈਸੇ ਬਟੋਰ ਕੇ ਦਿੰਦੇ ਨੇ, ਪਰ ਅਸੀਂ ਨਾ ਪੈਸੇ ਬਟੋਰਨ ਵਾਲਿਆਂ 'ਚ ਆ। ਸਾਡਾ ਮਸਲਾ ਹੱਲ ਹੋਣਾ ਚਾਹੀਦਾ। ਜਿਵੇਂ ਮੰਨ ਲਓ ਵੀ ਸਾਡੇ ਪਲਾਟ ਨੇ ਜੀ, ਇਹ ਗਰੀਬ ਲੋਕਾਂ ਦੀ ਫਰਿਆਦ ਆ ਜਿਹੜੀ ਇਹ ਸੁਣੀ ਜਾਵੇ।
ਇਹ ਸੀ ਹੁਣ ਤੱਕ ਦੀ ਅਪਡੇਟ। ਬਾਕੀ ਅਪਡੇਟ ਜਿਵੇਂ ਆਉਣਗੇ ਅਸੀਂ ਲੈ ਕੇ ਰੂਬਰੂ ਹੁੰਦੇ ਰਹਾਂਗੇ। ਤੁਸੀਂ ਜੁੜੇ ਰਹੋ Aone Punjabi Tv ਦੇ ਨਾਲ।
For new updates, please subscribe A one News and click the bell icon.